ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ Param। Param ਜੋ ਪਿਛਲੇ ਕੁਝ ਸਮਾਂ ਪਹਿਲਾਂ ਮੋਗਾ ਤੋਂ ਉੱਠਿਆ ਇੱਕ ਅਜਿਹਾ ਕਲਾਕਾਰ ਹੈ, ਇੱਕ ਅਜਿਹੀ ਕਲਾ ਹੈ ਜੋ ਕਿਸੇ ਵੀ ਹੁਣ ਜਾਣ ਜਾਂ ਪਹਿਚਾਣ ਦੀ ਮੁਹਤਾਜ ਨਹੀਂ ਹੈ। ਗੱਲਬਾਤ ਕਰ ਰਹੇ ਹਾਂ ਮੋਗਾ ਦੀ ਰਹਿਣ ਵਾਲੀ ਇੱਕ ਅਜਿਹੀ ਕੁੜੀ ਦੀ ਜਿਸ ਦਾ ਪਿਛਲੇ ਕੁਝ ਦਿਨਾਂ ਪਹਿਲਾਂ that girl ਗੀਤ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੋਂ ਲੈ ਕੇ ਪੂਰੇ ਵਰਲਡ ਦੇ ਵਿੱਚ ਹਿੱਟ ਹੋਇਆ ਸੀ ਤੇ ਹੁਣ ਇਸ ਕੁੜੀ ਦਾ ਜਿਹੜਾ ਅਗਲਾ ਗੀਤ ਰਿਲੀਜ਼ ਹੋਇਆ ਸੀ, ਸੋ ਜਿਸ ਤਰੀਕੇ ਦੇ ਨਾਲ ਪਹਿਲੇ ਗੀਤ ਨੂੰ Param ਦੇ ਨੂੰ ਬਹੁਤ ਸਾਰਾ ਪਿਆਰ ਮਿਲਿਆ ਸੀ, ਉਸ ਤਰੀਕੇ ਦੇ ਨਾਲ ਦੂਸਰਾ ਗੀਤ ਵੀ ਸੁਪਰ ਡੂਪਰ ਹਿੱਟ ਗਿਆ ਸੀ। ਸੋ ਹਾਲ ਹੀ ਦੇ ਵਿੱਚ ਬਿਨਾਂ ਮਿਊਜ਼ਿਕ ਤੋਂ Param ਦੀ ਆਵਾਜ਼ ਸਾਹਮਣੇ ਆਈ ਹੈ। ਹਾਲਾਂਕਿ ਇਹ ਜ਼ਰੂਰ ਗੱਲ ਕਹੀ ਜਾ ਰਹੀ ਸੀ ਕਿ ਮਿਊਜ਼ਿਕ ਦੇ ਨਾਲ ਤਾਂ Param ਨੇ ਹਰ ਕਿਸੇ ਦੇ ਦਿਲ ਦੇ ਉੱਤੇ ਰਾਜ ਕੀਤਾ ਹੈ, ਪਰ ਬਿਨਾਂ ਮਿਊਜ਼ਿਕ ਤੋਂ ਨਾਲ ਵੀ Param ਦੀ ਇਹ ਆਵਾਜ਼ ਹਰ ਕਿਸੇ ਦੇ ਦਿਲ ਦੇ ਉੱਤੇ ਰਾਜ ਕਰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਸੋ ਫਿਲਹਾਲ ਜੋ Param ਨੇ ਇਹ ਗੀਤ ਗਾਇਆ, ਇਹ ਗੀਤ ਹੈ ਹੀਰ, ਜਿਸ ਦੀਆਂ ਜਿਹੜੀਆਂ ਕੁਝ ਸਤਰਾਂ ਨੇ ਉਹ ਵਾਰਿਸ ਸ਼ਾਹ ਹੋਰਾਂ ਦੀਆਂ ਲਿਖੀਆਂ ਹੋਈਆਂ ਨੇ। ਹਾਲਾਂਕਿ ਕਈ ਗਾਇਕਾਂ ਦੇ ਵੱਲੋਂ ਇਸ ਗੀਤ ਨੂੰ ਜ਼ਰੂਰ ਗਾਇਆ ਗਿਆ। ਸੋ Param ਨੇ ਵੀ ਹੁਣ ਇਸ ਗੀਤ ਨੂੰ ਗਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਕੋਸ਼ਿਸ਼ ਜਿਹੜੀ ਹੈ ਉਹ ਬਹੁਤ ਸੋਹਣੇ ਤਰੀਕੇ ਦੇ ਨਾਲ ਰੰਗ ਲੈ ਕੇ ਆਈ ਹੈ। ਸੋ ਵੇਖਦੇ ਹਾਂ ਬਿਨਾਂ ਮਿਊਜ਼ਿਕ ਤੋਂ Param ਦੇ ਵੱਲੋਂ ਗਾਇਆ ਗਿਆ ਗੀਤ ਹੈ ਹੀਰ।
ਆ ਆ ਆ ਆ। ਹੀਰ ਆਖਦੀ ਵੇ ਜੋਗੀਆ ਝੂਠ ਬੋਲੇ ਤੇ ਕੌਣ ਰੁੱਠੜੇ ਯਾਰ ਮਨਾਵਦਾ ਈ। ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ ਹੋ। ਤੇ ਜਿਹੜਾ ਗਿਆਨ ਨੂੰ ਮੋੜ ਲਿਆਵਦਾ ਈ।
ਹਾਲਾਂਕਿ ਇਹ ਕਿਹਾ ਜਾਂਦਾ ਹੈ ਕਿ ਇੱਕ ਸਮਾਂ ਸੀ ਜਦੋਂ ਮਨਮੋਹਨ ਵਾਰਿਸ ਹੋਰਾਂ ਦੇ ਗੀਤ ਜਿਹੜੇ ਨੇ ਉਹ ਸੁਪਰ ਡੂਪਰ ਹਿੱਟ ਮੰਨੇ ਜਾਂਦੇ ਸੀ। ਹਾਲਾਂਕਿ ਅੱਜ ਵੀ ਇਹਨਾਂ ਗੀਤਾਂ ਨੂੰ ਸੁਣਿਆ ਜਾਂਦਾ ਹੈ, ਇਹਨਾਂ ਗੀਤਾਂ ਨੂੰ ਜਿਹੜਾ ਹੈ ਉਹ ਗਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਂਦੀ ਹੈ ਤੇ ਇਹ ਮੰਨਿਆ ਜਾਂਦਾ ਸੀਗਾ ਕਿ ਮਨਮੋਹਨ ਵਾਰਿਸ ਹੋਰਾਂ ਦੇ ਮੁਕਾਬਲੇ ਦਾ ਅਖਾੜਾ ਕੋਈ ਨਹੀਂ ਲਾ ਸਕਦਾ। ਸੋ ਇਸੇ ਦੇ ਵਿਚਕਾਰ ਹੁਣ ਅਖਾੜਿਆਂ ਦਾ ਜ਼ਮਾਨਾ ਤਾਂ ਚਲਾ ਗਿਆ ਹੈ, ਪਰ ਲਾਈਵ ਸ਼ੋਜ਼ ਦਾ ਕਹਿ ਸਕਦੇ ਹਾਂ ਕਿ ਜ਼ਿਕਰ ਜ਼ਰੂਰ ਕੀਤਾ ਜਾਂਦਾ ਹੈ। ਚਾਹੇ ਉਹ ਵੈਡਿੰਗਸ ਦੇ ਵਿੱਚ ਜ਼ਿਕਰ ਕਰ ਲਈਏ, ਚਾਹੇ ਉਹ ਕਿਸੇ ਇਵੈਂਟਸ ਦੇ ਵਿੱਚ ਜ਼ਿਕਰ ਕਰ ਲਈਏ, ਤਾਂ ਮਨਮੋਹਨ ਵਾਰਿਸ ਦੇ ਵੱਲੋਂ ਆਪਣਾ ਲਾਈਵ ਸ਼ੋਅ ਲਗਾਇਆ ਗਿਆ ਹੈ। ਹਾਲਾਂਕਿ ਇਹਨਾਂ ਲਾਈਵ ਸ਼ੋਜ਼ ਦੇ ਵਿੱਚ ਅਖਾੜਿਆਂ ਵਾਲੀ ਝਲਕ ਜਿਹੜੀ ਹੈ ਉਹ ਜ਼ਰੂਰ ਵੇਖੀ ਜਾਂਦੀ ਹੈ। ਸੋ ਵੇਖਦੇ ਹਾਂ ਮਨਮੋਹਨ ਵਾਰਿਸ ਦੇ ਇੱਕ ਖਾਸ ਲਾਈਵ ਸ਼ੋਅ।
ਜਿਹਨੂੰ ਵੀ ਪੁੱਛ ਲਓ, ਉਹ ਕਿਸੇ ਨਾ ਕਿਸੇ ਆਪਣੇ ਤੋਂ ਮਾਰ ਖਾ ਚੁੱਕਾ ਆ। ਸੋ ਇੱਕ ਸਪੈਸ਼ਲ ਗੱਲ ਮੈਂ ਤੁਹਾਡੀ ਨਜ਼ਰ ਕਰਨ ਜਾ ਰਿਹਾ ਕਿ ਆਪਣਿਆਂ ਦੀ ਮਾਰ ਕਿਵੇਂ ਹੁੰਦੀ ਆ, ਜਦੋਂ ਪੈ ਜਾਂਦੀ ਹੈ, ਦੂਜਾ ਸਵਾਲ ਕਰਦਾ ਤੇ ਬੰਦਾ ਕੀ ਸੋਚਦਾ। ਕੱਲ ਤੇਰੇ ਬਾਰੇ ਉੱਡੀਆਂ ਨੇ ਖਬਰਾਂ, ਪੱਟੀਆਂ ਨੇ ਤੇਰੀਆਂ ਕਿਸੇ ਨੇ ਕਬਰਾਂ, ਤੇਰੀ ਲੱਗਦੀ ਵਾਲੇ ਦਾ ਇਹ ਕਾਰਾ ਹੋਊਗਾ। ਮੈਂ ਕਿਹਾ ਨਹੀਂ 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 ਨਹੀਂ, ਮੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ, ਮੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ। ਜਿਨ੍ਹਾਂ ਦੀਆਂ ਜੜ੍ਹਾਂ ਸੀ ਤੂੰ ਲਾਈਆਂ ਰੌਂਦਿਆ, ਜਿਨ੍ਹਾਂ ਦੀਆਂ ਗੁੱਡੀਆਂ ਚੜਾਈਆਂ ਰੌਂਦਿਆ, ਜਿੱਤ ਉਹਨਾਂ ਚੋਂ ਕੋਈ ਕਰਦਾ ਕਰਾਰਾ ਹੋਊਗਾ। ਮੈਂ ਕਿਹਾ ਹਾਂਜੀ ਹਾਂ, ਹਾਂਜੀ ਹਾਂ, ਕਿਸੇ ਆਪਣੇ ਨੂੰ, ਉਹ ਕਿਸੇ ਆਪਣੇ ਨੂੰ ਤੇਰੇ ਨਾਲ ਸਾੜਾ ਹੋਊਗਾ। ਮੈਂ ਕਿਹਾ ਹਾਂਜੀ ਹਾਂ, ਹਾਂਜੀ ਹਾਂ, ਮੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ, ਮੇਰਾ ਮਿੱਤਰ ਪਿਆਰਾ ਹੋਊਗਾ, ਮੇਰਾ ਯਾਰ ਕੋਈ ਪਿਆਰਾ ਹੋਊਗਾ।
ਸੋ ਫਿਲਹਾਲ ਦਿਲਜੀਤ ਦੋਸਾਂਝ ਆਪਣੇ ਔਰਾ ਟੂਰ ਨੂੰ ਲੈ ਕੇ ਕਾਫੀ ਸੁਰਖੀਆਂ ਬਟੋਰ ਰਹੇ ਨੇ। ਆਕਲੈਂਡ ਦੇ ਵਿੱਚ ਦਿਲਜੀਤ ਦੋਸਾਂਝ ਦਾ ਸ਼ੋਅ ਹੋਇਆ। ਸੋ ਆਕਲੈਂਡ ਦੇ ਇਸ ਸ਼ੋਅ ਦੇ ਵਿੱਚ ਦਿਲਜੀਤ ਦੋਸਾਂਝ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਹਾਲਾਂਕਿ ਪੀਯੂ ਦੀ ਇੱਕ ਕੁੜੀ ਜਿਸ ਨੂੰ ਹੱਥੋਂ ਫੜ ਕੇ ਗੇਟ ਦੇ ਅੰਦਰ ਐਂਟਰ ਨਹੀਂ ਕੀਤਾ ਜਾ ਦੇ ਰਿਹਾ ਸੀ, ਉਸ ਕੁੜੀ ਦਾ ਜ਼ਿਕਰ ਜਿਹੜਾ ਦਿਲਜੀਤ ਦੋਸਾਂਝ ਨੇ ਆਪਣੇ ਇਸ ਸ਼ੋਅ ਦੇ ਵਿੱਚ ਕੀਤਾ। ਸੋ ਇਸ ਸ਼ੋਅ ਦੀ ਵਾਈਬ ਕਿਸ ਤਰੀਕੇ ਦੀ ਸੀ ਜਾਂ ਇਸ ਸ਼ੋਅ ਦਾ ਔਰਾ ਕਿਸ ਤਰੀਕੇ ਦਾ ਸੀ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਤੀਜਾ ਕੰਮ ਲੈਣੀ ਆਪਾਂ ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ, ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਆ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਤੇਰੇ ਦਰ ਤੇ। ਤੇਰਾ ਵੀ ਆ ਦਿਲ ਸਭ ਜਾਣਦਾ, ਤੂੰ ਜੋ ਮਿਲੀ ਜਾਵੇ ਕੋਈ ਹਾਰਦਾ, ਨਾਲ ਹੋਇਆ ਰੰਗ ਅਸਮਾਨ ਦਾ, ਰੂਪ ਜਿਵੇਂ ਨਿਕਲੀ ਦਾ, ਜਿੱਥੇ ਜਿੱਥੇ ਜਾਵੇ ਪੈਰ ਰੱਖਦੀ ਸੋਹਣੀਏ ਬਰਫ ਵਾਂਗੂ ਠਾਰ ਗੱਭਰੂ, ਮੰਗ ਲੈ ਜੇ ਦਿਲ ਲੈਣਾ ਚਾਹੁੰਦੀ ਐ, ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ। ਮੰਗ ਲੈ ਜੇ ਦਿਲ ਲੈਣਾ ਚਾਹੁੰਦੀ ਐ, ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ।
Peji Shahkoti ਜੋ ਕਿ Master Saleem ਦੇ ਭਰਾ ਨੇ, ਹਾਲਾਂਕਿ ਇਹਨਾਂ ਦੋਵਾਂ ਦੀ ਆਵਾਜ਼ ਜਿਹੜੀ ਹੈ ਬਾ ਕਮਾਲ ਹੈ। ਸੋ ਇਸੇ ਦੌਰਾਨ Peji Shahkoti ਦੇ ਵੱਲੋਂ ਜਿਹੜੀ ਆਪਣੀ ਮਹਿਫਿਲ ਲਗਾਈ ਗਈ ਹੈ ਤੇ ਇਸ ਮਹਿਫਿਲ ਦੇ ਵਿੱਚ ਕਾਫੀ ਸਾਰੇ ਜਿਹੜੇ ਕਲਾਕਾਰ ਸੀ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਸੋ ਇਹਨਾਂ ਦੀ ਮਹਿਫਿਲ ਨੂੰ ਢੇਰ ਸਾਰਾ ਪਿਆਰ ਦਿੱਤਾ ਗਿਆ। ਸੋ ਵੇਖਦੇ ਹਾਂ ਇਸ ਮਹਿਫਿਲ ਦੀਆਂ ਕੁਝ ਖਾਸ ਝਲਕੀਆਂ।
ਤੇਰੇ ਗਮ ਲੱਗ ਜਾਵਣ ਮੈਨੂੰ ਵੇ ਸੱਜਣਾ, ਤੇ ਤੇਰਾ ਵਾਲ ਵਿੰਗਾ ਨਾ ਹੋ। ਲੋਕਾਂ ਭਾਣੇ ਮੈਂ ਹੱਸਾਂ ਖੇਡਾਂ, ਤੇ ਦਿਲ ਅੰਦਰੋਂ ਅੰਦਰੀ ਰੋ।
29 ਨਵੰਬਰ ਨੂੰ ਫਿਲਮ ਯਮਲਾ ਰਿਲੀਜ਼ ਹੋਵੇਗੀ, ਜਿਸ ਦੇ ਵਿੱਚ ਲੀਡ ਰੋਲ ਦੇ ਵਿੱਚ Rajvir Jawanda ਨਜ਼ਰ ਆਣਗੇ। ਹਾਲਾਂਕਿ ਬੇਸ਼ੱਕ Rajvir Jawanda ਇਸ ਦੁਨੀਆ ਦੇ ਵਿੱਚ ਨਹੀਂ ਨੇ, ਪਰ ਉਹਨਾਂ ਦੀ ਇਹ ਫਿਲਮ ਜਿਹੜੀ ਹੈ ਜ਼ਰੂਰ ਰੰਗ ਲਿਆਵੇਗੀ। ਸੋ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ 29 ਨਵੰਬਰ ਦੀਆਂ। ਇਸੇ ਦੇ ਵਿਚਕਾਰ ਉਹਨਾਂ ਦੇ ਇੱਕ ਦੋਸਤ ਸੁਖਦਰਸ਼ਨ, ਜੋ ਕਿ ਇਸ ਫਿਲਮ ਦਾ ਹਿੱਸਾ ਵੀ ਨੇ, ਸੁਖਦਰਸ਼ਨ ਦੇ ਵੱਲੋਂ ਇੱਕ ਵੀਡੀਓ ਜਿਹੜੀ ਹੈ BTS video ਸਾਂਝੀ ਕੀਤੀ ਗਈ ਹੈ। ਹਾਲਾਂਕਿ ਉਸ ਸਮੇਂ ਦੀ ਵੀਡੀਓ ਹੈ ਜਦੋਂ ਇਹ ਫਿਲਮ ਸ਼ੂਟ ਕੀਤੀ ਗਈ ਸੀ। ਸੋ ਕਿਸ ਤਰੀਕੇ ਦੇ ਨਾਲ ਇਹਨਾਂ ਯਾਰਾਂ ਦੇ ਵੱਲੋਂ ਮਹਿਫਿਲ ਲਾਈ ਗਈ ਸੀ। ਹਾਲਾਂਕਿ ਜੋ ਵੀਡੀਓ ਬਣਾ ਰਹੇ ਨੇ ਉਹ Rajvir Jawanda ਨੇ, ਉਹਨਾਂ ਦਾ ਫੇਸ ਸਾਹਮਣੇ ਨਹੀਂ ਆਇਆ, ਪਰ ਉਹਨਾਂ ਦੀ ਆਵਾਜ਼ ਸੁਣੀ ਜਾ ਸਕਦੀ ਹੈ। ਜਿਸ ਵੀਡੀਓ ਦੇ ਵਿੱਚ ਜੋ ਦੋ ਜਣੇ ਕੈਪਚਰ ਹੋਏ ਨੇ ਉਹ ਸੁਖਦਰਸ਼ਨ ਨੇ ਤੇ ਇੱਕ ਨੇ ਰਘਵੀਰ ਬੋਲੀ। ਹਾਲਾਂਕਿ ਰਘਵੀਰ ਬੋਲੀ ਤੇ ਸੁਖਦਰਸ਼ਨ Rajvir Jawanda ਨੂੰ ਇਹ ਪੁੱਛਦੇ ਨੇ ਕਿ ਇਹਨਾਂ ਤਿੰਨਾਂ ਕਟੋਰੀਆਂ ਦੇ ਵਿੱਚੋਂ, ਇਹਨਾਂ ਤਿੰਨਾਂ ਕੌਲਿਆਂ ਦੇ ਵਿੱਚੋਂ ਕਿਸ ਕੌਲੀ ਦੇ ਵਿੱਚ ਸਬਜ਼ੀ ਹੈ। ਸੋ ਇਸ ਚੀਜ਼ ਦਾ ਅੰਦਾਜ਼ਾ ਜਿਹੜਾ ਹੁਣ Rajvir Jawanda ਨੇ ਲਾਣਾ ਹੈ। ਸੋ ਖੂਬਸੂਰਤ ਵੀਡੀਓ ਵੇਖਦੇ ਹਾਂ BTS।
ਲਓ ਜੀ, ਵੇਟ ਹੋ ਰਹੀ ਆ ਰੋਟੀ ਦੀ, ਰੋਟੀ ਹਲੇ ਆਈ ਨਹੀਂ ਤੇ ਇੱਧਰ ਕਹਿੰਦੇ ਵੀ ਜਾਦੂਗਰ ਜਾਦੂ ਦਿਖਾ ਰਿਹਾ ਤੇ ਸਾਹਮਣੇ ਆਡੀਅੰਸ ਵੀ ਬੈਠੀ ਆ।
ਹੂੰ ਹੂੰ
ਉਹ ਦੇਖੀ।
ਦੇਖੀ
ਕੋਈ ਗੱਲ ਨਹੀਂ।
ਜਾਦੂਗਰ ਕਹਿੰਦੇ, ਅੱਛਾ ਕੀ ਕਰਨਾ ਕੀ ਆ ਵੀ ਦੱਸ।
ਇਹ ਚ ਸਬਜ਼ੀ ਲੱਭਣੀ ਮੇਰੇ ਕਿਹੜੇ ਚ।
ਕਿਹੜੀ ਸਬਜ਼ੀ?
ਅੱਛਾ ਲਓ ਜੀ, ਤਿੰਨ ਤਰ੍ਹਾਂ ਦੀਆਂ ਇਹ ਦਾਲਾਂ ਸਬਜ਼ੀਆਂ ਸਾਡੇ ਕੋਲ ਆ ਚੁੱਕੀਆਂ ਨੇ।
ਆਲੂ ਮਟਰ ਏ,
ਹਾਂ,
ਸਬਜ਼ੀ ਇਹਨਾਂ ਚੋਂ ਇੱਕ ਹੀ ਆ।
ਦਾਲ ਏ, ਸੁੱਕੀ ਸਬਜ਼ੀ ਇਹ ਕੱਢਣੀ ਹੈ ਨਾ?
ਸੁੱਕੀ ਸਬਜ਼ੀ ਕੱਢਣੀ ਹੈ ਜਿਹੜੀ ਕਿ।
ਸੁੱਕੀ ਸਬਜ਼ੀ ਕੱਢਣੀ, ਸੁੱਕੀ ਸਬਜ਼ੀ ਕੱਢਣੀ।
ਹਾਂ ਲਓ ਜੀ, ਕੱਢੋ ਜੀ, ਕੱਢ ਕੋਈ ਸੱਪ।
ਕੱਢੇ ਵੇ ਸੱਪ ਕੋਈ।
ਲੈ ਵੀ ਸੱਪ ਦਾਲ।
ਕਹਿੰਦਾ ਕਹਿੰਦਾ ਕਹੀ ਤਾਂ ਉਹ ਗੱਲ ਹੋ ਗਈ, ਕਹਿੰਦਾ ਕੱਢੂੰਗਾ ਤਾਂ ਸੱਪ ਪਰ ਕੱਢੂੰਗਾ ਬਿੱਲੀ ਬਣਾ ਕੇ।
ਤੇ ਉੱਥੇ ਹੀ ਰੇਸ਼ਮ ਅਨਮੋਲ ਦੇ ਵੱਲੋਂ ਵੀ ਹਮੇਸ਼ਾ Rajvir Jawanda ਦਾ ਜ਼ਿਕਰ ਕੀਤਾ ਜਾਂਦਾ, ਚਾਹੇ ਆਪਣੇ ਲਾਈਵ ਸ਼ੋਅ ਦੇ ਵਿੱਚ ਜ਼ਿਕਰ ਕਰ ਲਈਏ, ਕਿਉਂਕਿ ਇਸ ਦੌਰਾਨ ਲਾਈਵ ਸ਼ੋਅ ਦੇ ਵਿੱਚ ਰੇਸ਼ਮ ਅਨਮੋਲ ਨੇ Rajvir Jawanda ਦਾ ਗੀਤ ਗਾਇਆ। ਉਹਨਾਂ ਨੇ ਗੱਲ ਕਹੀ ਹੈ ਕਿ ਬੇਸ਼ੱਕ ਅੱਜ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਨੇ, ਪਰ ਉਹਨਾਂ ਦੇ ਗੀਤ ਹਮੇਸ਼ਾ ਚੇਤਾ ਕੀਤਾ ਜਾਣਗੇ, ਹਮੇਸ਼ਾ ਉਹਨਾਂ ਦੇ ਗੀਤ ਜਿਹੜੇ ਅਮਰ ਰਹਿਣਗੇ। ਸੋ ਵੇਖਦੇ ਹਾਂ ਰੇਸ਼ਮ ਅਨਮੋਲ ਦੇ ਵੱਲੋਂ Rajvir Jawanda ਦਾ ਗਾਇਆ ਇਹ ਖੂਬਸੂਰਤ ਗੀਤ।
ਉਹ ਤੇ ਸੌ ਮਿੰਟ ਵਾਲੇ ਵੀ ਨੀ ਚੱਕਵੇਂ, ਉਹੀ ਠੋਕੀ ਦੀ ਜੋ ਚੱਕਦੇ ਜੋ ਅੰਤ ਨੇ। ਤੇਰੇ ਬਾਪੂ ਦਾ ਤੇ ਜੱਜ ਵਾਲਾ ਫੈਸਲਾ, ਬਾਪੂ ਦਾ ਤੇ ਜੱਜ ਵਾਲਾ ਫੈਸਲਾ ਨੀ, ਦੋਵੇਂ ਗੱਲਾਂ ਸੇਮ ਜੱਟੀਏ। ਉਹ ਤਿੰਨ ਪੀੜ੍ਹੀਆਂ ਤੋਂ ਚੱਲਦਾ ਇਲਾਕੇ 'ਚ ਨੀ ਸਾਡਾ ਸਰਨੇਮ ਜੱਟੀਏ। ਉਹ ਤਿੰਨ ਪੀੜ੍ਹੀਆਂ ਤੋਂ ਚੱਲਦਾ ਇਲਾਕੇ 'ਚ ਨੀ ਸਾਡਾ ਸਰਨੇਮ ਜੱਟੀਏ। ਉਹ ਤਿੰਨ ਪੀੜ੍ਹੀਆਂ ਤੋਂ ਚੱਲਦਾ ਇਲਾਕੇ 'ਚ ਨੀ ਸਾਡਾ ਸਰਨੇਮ ਜੱਟੀਏ।
ਹਰਫ ਚੀਮਾ ਦੀ ਵੀ ਵੈਡਿੰਗ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਹਾਲਾਂਕਿ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਬੈਕ ਟੂ ਬੈਕ ਹਰ ਸਿੰਗਰ ਜਿਹੜਾ ਹੈ ਉਹ ਵਿਆਹ ਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਸਾਰੇ ਬਿਜ਼ੀ ਨੇ ਤੇ ਇਸੇ ਦੌਰਾਨ ਹਰ ਕੋਈ ਹਰ ਕਿਸੇ ਦੇ ਜਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰ ਰਿਹਾ। ਸੋ ਹਰਫ ਚੀਮਾ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ ਤੇ ਇਸ ਵੀਡੀਓ ਦੇ ਵਿੱਚ ਜਿਹੜਾ ਹਰਫ ਚੀਮਾ ਨੇ ਉਹ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਆਪਣੇ ਹੀ ਲਾਈਵ ਸ਼ੋਅ ਦੇ ਵਿੱਚ ਭੰਗੜੇ ਦੇ ਨਾਲ ਖੁਸ਼ੀ ਮਨਾਉਂਦੇ ਹੋਏ ਹਰਫ ਚੀਮਾ ਨਜ਼ਰ ਆਏ ਨੇ। ਵੇਖਦੇ ਹਾਂ ਖੂਬਸੂਰਤ ਵੀਡੀਓ।
ਖੈੜਾ ਨੀ ਕਿਉਂ ਛੱਡਦਾ ਦਾਰੂ ਦੇ ਟੈਂਡਰ ਦਾ, ਚੰਡੀਗੜ੍ਹ ਨੂੰ ਗੇੜਾ ਰੱਖੇ ਡਿਫੈਂਡਰ ਦਾ। ਚੰਡੀਗੜ੍ਹ ਵਿੱਚ ਰਹਿੰਦੇ ਪੱਕੇ ਸੱਜਣ ਨੀ, ਤੂੰ ਸੋਫੀ ਬਸ ਮੇਰੇ ਗਲੇ ਤੇ ਰੱਜਣ ਨੀ।
ਤੇ ਉੱਥੇ ਹੁਣ ਗੱਲ ਕਰਨੇ ਅਫਸਾਨਾ ਖਾਨ ਦੀ। ਅਫਸਾਨਾ ਖਾਨ ਦਾ ਇਹ ਲਾਈਵ ਸ਼ੋਅ trending ਦੇ ਵਿੱਚ ਚੱਲ ਰਿਹਾ, ਨਾ ਸਿਰਫ ਉਹਨਾਂ ਦੀ ਆਵਾਜ਼ ਕਰਕੇ ਬਲਕਿ ਉਹਨਾਂ ਦੇ ਲੁੱਕਸ ਦੇ ਕਰਕੇ। ਸੋ ਅਕਸਰ ਵੇਖਿਆ ਜਾਂਦਾ ਹੈ ਅਫਸਾਨਾ ਖਾਨ ਆਪੋ ਆਪਣੇ ਜਿਹੜੇ ਵੱਖਰੇ ਲਾਈਵ ਸ਼ੋਜ਼ ਨੇ ਉਸ ਦੇ ਵਿੱਚ ਡਿਫਰੈਂਟ ਲੁੱਕ ਜ਼ਰੂਰ ਕੈਰੀ ਕਰਦੇ ਆ। ਆਪਣੇ ਆਊਟਫਿਟਸ ਨੂੰ ਲੈ ਕੇ, ਆਪਣੀ ਐਕਸੈਸਰੀਜ਼ ਨੂੰ ਲੈ ਕੇ ਅਫਸਾਨਾ ਹਮੇਸ਼ਾ ਸੁਰਖੀਆਂ ਦਾ ਵਿਸ਼ਾ ਜ਼ਰੂਰ ਬਣਦੀ ਹੈ। ਇਸੇ ਦੇ ਵਿਚਕਾਰ ਇਹ ਡਰੈਸ ਨੂੰ ਲੈ ਕੇ, ਆਪਣੀ ਹਰਕਤ ਨੂੰ ਲੈ ਕੇ ਅਫਸਾਨਾ ਕਾਫੀ ਸੁਰਖੀਆਂ ਬਟੋਰ ਰਹੀ ਹੈ। ਸੋ ਵੇਖਦੇ ਹਾਂ ਇਸ ਹੀ ਖਾਸ ਇਵੈਂਟ ਦੀ ਖਾਸ ਝਲਕੀ।
ਛੁਪ ਛੁਪ ਕੇ ਬੇਵਫਾਈਆਂ ਵਾਲੇ आंखों में आंखें डाल ਕੇ, ਓ ਵੇ ਮੈਂ ਜਾਣਦੀ ਤੂੰ ਮੇਰੇ ਨਾਲ ਨਿਭਾਣੀ ਨੀ ਕੋਈ। ਜੀ ਸਕਦਾ ਨਹੀਂ ਓ ਸੱਚੀਆਂ ਮੁਹੱਬਤਾਂ ਵੇ ਮਾਹੀ ਕਿਤੇ ਹੋਰ ਨਹੀਂ ਓ ਲੱਭਣਾ ਕਿਸੇ ਦਾ। ਵੇ ਮੈਂ ਤੇ ਠੀਕ ਨਹੀਂ ਆ ਤੇਰੇ ਬਿਨਾਂ। ਓ ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ। ਉਹਦੀ ਅੱਖ 'ਚ ਸੂਰਜ ਤੇ ਅੱਖ ਦਾ ਬਾਦਲੀਏ, ਮੈਨੂੰ ਲੋਕਾਂ ਨੇ ਸਮਝਾਇਆ ਸੀ ਜਾਨੀ ਤੇ ਪਾਗਲੀਏ, ਜਾਨੀ ਤੇ ਪਾਗਲੀਏ, ਜਾਨੀ ਤੇ ਪਾਗਲੀਏ, ਜਾਨੀ ਤੇ ਪਾਗਲੀਏ, ਜਾਨੀ ਤੇ ਪਾਗਲੀਏ। ਉਹ ਪਤਾ ਨਹੀਂ ਜੀ ਕੌਣ ਸਾ ਨਸ਼ਾ ਕਰਦਾ ਹੈ, ਯਾਰ ਮੇਰਾ ਹਰ ਇੱਕ ਸੇ ਛੁਪ ਛੁਪ ਕੇ ਬੇਵਫਾਈਆਂ ਵਾਲੇ ਦਿਨ ਚਲੇ ਗਏ, आंखों में आंखें डाल। ਉਹ ਦਿਲ ਨੂੰ ਇਹ ਦਿਲ ਦੀਆਂ ਲੱਗੀਆਂ ਨੇ ਮਾਰਿਆ, ਸਾਨੂੰ ਚੰਨ ਮਾਇਆ। ਉਹ ਜਿੰਨਾ ਚੰਗੇ ਕੰਮ ਨਾ ਚੰਗੇ ਲੱਗਦੇ, ਉਹ ਕਿਵੇਂ ਪਿੰਡ ਕਹਿੰਦਾ ਹੁੰਦਾ ਸੀ ਮੈਂ ਮਰ ਜਾਣਾ ਤੇਰੇ ਬਿਨਾਂ। ਉਹ ਮੈਥੋਂ ਦੂਰ ਹੋ ਕੇ ਬੜਾ ਖੁਸ਼ ਹੋਇਆ, ਉਹ ਕੋਈ ਸੀ ਜਿਹਦੇ ਪਿੱਛੇ ਦਿਲ ਰੋਇਆ। ਕੋਈ ਨੇ ਕਹਾ
क्या बात है!
लिया कोई राह नजर में ना आए, धड़कन ने कहा दिल छोड़ दिया, कहा छोड़े ने जिस्मों ने सारे। ਬਲੈਕ ਲਿਸਟਡ ਕਾਰਾਂ ਨੇ, ਉਹ ਸੀ ਅੰਡਰਗਰਾਉਂਡ ਬੰਦੇ, ਉੱਪਰ ਤੱਕ ਮਾਰਾਂ ਨੇ, ਅਸੀਂ ਅੱਜ ਦੇ ਸਾਡਾ ਪਤਾ ਡਾਲਰ ਬਾਪੂ ਨੀ ਉੱਠਦਾ ਨੀ ਕੋਈ ਤੋਰ ਨੀ ਜੱਟ ਦੇ ਮੁੱਕਦਾ ਨੀ ਬੰਬੀਹਾ ਬੋਲੇ, ਹੋ ਬੋਲੇ ਨੀ ਬੰਬੀਹਾ ਬੋਲੇ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।